ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਇੱਕ ਅਪੀਲ ਯਾਰ ਤੁਹਾਨੂੰ ਸਾਰਿਆਂ ਨੂੰ ਆ, ਜਿਹੜੇ ਮਦਦ ਕਰਨਾ ਚਾਹੁੰਦੇ ਆ, ਤੁਹਾਡੀ ਨੀਤ ਸੱਚੀ ਆ ਜਿਹਦੇ ਤੇ ਸਾਨੂੰ ਬਾਈ ਕੋਈ ਸ਼ੱਕ ਨਹੀਂ, ਪਰ ਕੀ ਜੋ ਤੁਸੀਂ ਭੇਜ ਰਹੇ ਹੋ ਉਹ ਸਹੀ ਸਮੇਂ ਤੇ ਸਹੀ ਥਾਂ ਤੇ ਭੇਜ ਰਹੇ ਹੋ, ਸਹੀ ਬੰਦਿਆਂ ਕੋਲੇ ਭੇਜ ਰਹੇ ਹੋ? ਇਹਦਾ ਇੱਕ ਸਿਸਟਮ ਬਣਾਉਣ ਦੀ ਲੋੜ ਹੈ, ਜਿਹਦੇ 'ਚ ਚਲੋ ਅਸੀਂ ਇੱਕ ਪਹਿਲ ਕਰਦੇ ਹਾਂ। ਜਿਸ ਏਰੀਏ ਦੇ ਵਿੱਚ ਹੋ, ਫਿਲਹਾਲ ਤੁਹਾਨੂੰ ਦੱਸ ਦਿੰਦਾ ਵੀ ਹੋ ਕੀ ਰਿਹਾ। ਤੁਸੀਂ ਚੀਜ਼ ਆ ਜਾਂਦੀ ਹੈ, ਉਹ ਚੀਜ਼ ਦੀ ਕਈ ਵਾਰੀ ਉੱਥੇ ਲੋੜ ਹੀ ਨਹੀਂ ਹੁੰਦੀ। ਸਰਪੰਚ ਸਾਹਿਬ ਆ, ਆਪਾਂ ਨੂੰ ਪਤਾ sultanpur Lodhi ਵਿਖੇ ਸਭ ਤੋਂ ਵੱਧ ਸੇਵਾ ਨਿਭਾਉਣ ਵਾਲੇ ਬੰਦਿਆਂ ਚੋਂ ਆ, ਲਗਾਤਾਰ ਦਿਨ ਰਾਤ ਲੱਗੇ ਪਏ ਆ। ਜਾਂ ਸਰਦਾਰ ਜੀ ਹੰਸ ਜੀ ਆ ਜਿਹੜੇ ਆਪਾਂ ਨੂੰ ਪਤਾ ਕਿਸ਼ਤੀਆਂ ਇਹ ਤਿਆਰ ਕਰ ਰਹੇ ਆ। ਸਾਰੇ ਲੋਕ ਆਪਦੇ ਆਪਦੇ ਕਾਰਜ 'ਚ ਲੱਗੇ ਪਏ ਆ, ਪਰ ਆਪਣਾ ਮਕਸਦ ਇਹ ਸਭ 'ਚ ਇਹ ਆ ਕਿ ਯਾਰ ਜਿਹੜਾ ਸੇਵਾ ਲੈ ਕੇ ਜੇ ਤੁਸੀਂ ਤੁਰੋ ਉਹ ਸਹੀ ਲੇਖੇ ਲੱਗ ਜੇ, ਸਹੀ ਸਮੇਂ ਤੇ ਆ ਜੇ। ਅੱਜ ਹਾਲਤ ਇਹ ਆ ਕਿ ਚੀਜ਼ਾਂ ਵੱਧ ਕੇ ਸੜ ਰਹੀਆਂ, ਪਈਆਂ ਪਈਆਂ ਗਲੀ ਜਾਂਦੀਆਂ, ਤੇ ਕੱਲ ਨੂੰ ਜਦੋਂ ਇਹ ਬਾਈ ਵਰਗਿਆਂ ਨੂੰ ਲੋੜ ਹੋਊ ਉਦੋਂ ਵੀਰੇ ਬੌੜਨਾ ਹੀ ਕਿਸੇ ਨੇ ਨਹੀਂ, ਆਉਣਾ ਕਿਸੇ ਨੇ ਨਹੀਂ। ਕੀ ਆਪਾਂ ਇਹੋ ਜਿਹਾ ਇੱਕ ਸਿਸਟਮ ਯਾਰ ਬਣਾ ਸਕਦੇ ਹਾਂ ਵੀ ਸਾਰੇ ਬੰਦਿਆਂ ਨੂੰ ਲੋੜ ਪੈਣ ਤੇ ਹੀ ਬੁਲਾਇਆ ਜਾਵੇ ਕਿ ਅੱਜ ਭਾਈ ਇੰਨੀਆਂ ਚੀਜ਼ਾਂ ਦੀ ਲੋੜ ਹੈ, ਉਹ ਚੀਜ਼ਾਂ ਇਹਨਾਂ ਕੋਲੇ ਪਹੁੰਚ ਜਾਣ, ਜਿੱਥੇ ਵੀ ਜ਼ਰੂਰਤ ਹੈ ਉੱਥੇ ਪਹੁੰਚ ਜਾਣ। ਚਲੋ ਪਰ ਅਸੀਂ sultanpur Lodhi ਦੇ ਵਿੱਚ ਘੱਟੋ ਘੱਟ ਇੰਨੀ ਕੁ ਸਮਰੱਥਾ ਜਾਂ ਕੋਸ਼ਿਸ਼ ਕਰ ਸਕਦੇ ਹਾਂ, ਕਿਉਂਕਿ ਸਰਪੰਚ ਸਾਹਿਬ ਆ, ਇਹ ਵੀ ਉਹ ਕਮੇਟੀ ਨਾਲ ਜੁੜੇ ਹੋਏ ਆ, ਰਾਹਤ ਕਮੇਟੀ ਹੈ ਜਿਹੜੀ ਇਹਨਾਂ ਦੇ ਪਿੰਡਾਂ ਦੀ, ਇਹਨਾਂ ਦੇ ਜ਼ਰੀਏ ਆਪਾਂ ਨੂੰ ਸਾਰੀ ਇੱਧਰਲੀ ਫੀਡਬੈਕ ਆਜੂ। ਹੰਸ ਜੀ ਤਾਂ ਚਲੋ ਜੋ ਉਹ ਦੱਸਦੇ ਆ, ਅਸੀਂ ਤਾਂ ਇਹਨਾਂ ਦੇ ਰਾਹ ਤੇ ਹੀ ਤੁਰਦੇ ਆ। ਮੈਂ ਤਾਂ ਇਹਨਾਂ ਦੀ ਜਿਹੜੀ ਉਹ ਗੱਲ ਸੁਣੀ ਸੀ ਵੀ ਸੇਵਾ ਤੇ ਫਰਜ਼, ਤਾਂ ਬਿਲਕੁਲ ਹੁਣ ਸਾਡਾ ਫਿਰ ਇੱਕ ਫਰਜ਼ ਆ। ਇਹਦੇ ਲਈ ਯਾਰ ਅਸੀਂ ਤੁਹਾਨੂੰ ਦੋ ਨੰਬਰ ਜਾਰੀ ਕਰਦੇ ਹਾਂ, ਤੁਸੀਂ ਜਦੋਂ ਤੁਰਨਾ ਇਹਨਾਂ ਨੰਬਰਾਂ ਤੇ, ਜਾਂ ਤੁਰਨਾ ਵੀ ਛੱਡੋ, ਜੇ ਤੁਸੀਂ ਸੋਚ ਰਹੇ ਹੋ ਨਾ ਕਿ ਅਸੀਂ ਕੋਈ ਮਦਦ ਕਰਨੀ ਚਾਹੁੰਦੇ ਹਾਂ, ਇਹਨਾਂ ਦੋਵੇਂ ਨੰਬਰਾਂ ਤੇ ਆਪਦਾ ਨਾਮ, ਪਿੰਡ, ਸਾਰਾ ਕੁਝ, ਭਾਵੇਂ ਮੈਸੇਜ ਭੇਜੋ ਭਾਵੇਂ ਫੋਨ ਕਰ ਲਓ, ਤੁਸੀਂ ਆਪਦੀ ਸੇਵਾ ਬਾਰੇ ਦੱਸ ਦਿਓ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ। ਅਸੀਂ ਕੁਝ ਨਹੀਂ ਕਰਾਂਗੇ, ਅਸੀਂ ਜਦੋਂ ਇੱਕ ਲਿਸਟ ਬਣਾਵਾਂਗੇ ਪ੍ਰੋਪਰ, ਉਹ ਇਹਨਾਂ ਕੋਲੇ ਵੀ ਹੋਊ, ਸਰਪੰਚ ਸਾਹਿਬ ਕੋਲੇ ਵੀ ਹੋਊਗੀ, ਹੰਸ ਜੀ ਕੋਲੇ ਵੀ ਹੋਊਗੀ, ਇਕੱਲਾ ਇਹ ਨਹੀਂ ਕਿ ਸਾਡੇ ਕੋਲੇ ਹੋਊਗੀ, ਡਾਕਟਰ ਸਵੈਮਾਨ ਦੀ ਟੀਮ ਕੋਲੇ ਵੀ ਹੋਊਗੀ। ਉਹਦੇ ਜ਼ਰੀਏ ਅਸੀਂ ਇਹ ਸਾਰਾ ਕੁਝ ਕਰਕੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਅਸੀਂ ਉਹਨਾਂ ਹੀ ਬੰਦਿਆਂ ਨੂੰ ਸੱਦਗੇ ਤਾਂ ਕਿ ਯਾਰ ਸਹੀ ਥਾਂ ਤੇ ਪਹੁੰਚ ਸਕੇ। ਮਾਫ ਕਰਿਓ ਪੰਜਾਬੀਓ, ਅਸੀਂ ਬਹੁਤ ਵੱਡੇ ਦਾਨੇ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ ਜਦੋਂ ਟਰਾਲੀ ਲੁੱਟੀ ਜਾਂਦੀ ਆ ਨਾ, ਫਿਰ ਅਕਸ ਸਾਡਾ ਵੀ ਨਹੀਂ ਸਹੀ ਜਾਂਦਾ। ਕਈ ਵਾਰੀ ਸੱਚ ਬੋਲਣਾ ਜ਼ਰੂਰੀ ਹੁੰਦਾ, ਬਾਹਲੇ ਪਰਦੇ ਵੀ ਨਹੀਂ ਪਾਉਣੇ ਚਾਹੀਦੇ।
ਅਵਾਰਾ ਹੋਣਾ ਸਾਡੇ ਹਿੱਤ 'ਚ ਨਹੀਂ ਮਿੱਤਰੋ। ਸਾਨੂੰ ਸਮਝਦਾਰ ਬਣਨਾ ਪੈਣਾ, ਸਾਨੂੰ ਜ਼ਿੰਮੇਵਾਰ ਬਣਨਾ ਪੈਣਾ। ਜਿੰਨੀ ਦੇਰ ਤੁਸੀਂ ਜ਼ਿੰਮੇਵਾਰੀ ਚੱਕ ਕੇ ਤੁਰਦੇ ਨਹੀਂ, ਓਨੀ ਦੇਰ ਅਸੀਂ ਕੁਝ ਵੱਡਾ ਨਹੀਂ ਸਿਰਜ ਸਕਾਂਗੇ। ਤਾਂ ਇਹੀ ਕੋਸ਼ਿਸ਼ ਆ, ਤੁਸੀਂ ਇਹਨਾਂ ਨੰਬਰਾਂ ਤੇ, ਅਸੀਂ ਇੱਕ ਚੀਜ਼ ਹੋਰ ਵੀ ਪੱਕਾ ਕਰਾਂਗੇ, ਜੇ ਅਸੀਂ ਕਹਿ ਵੀ ਦੇਗੇ ਨਾ ਤੁਹਾਨੂੰ ਵੀ ਇੱਥੇ ਆ ਭੇਜ ਦਿਓ, ਤਾਂ ਵੀ ਨਾ ਭੇਜਿਓ। ਤੁਸੀਂ ਇੱਕ ਬੰਦਾ ਤੁਹਾਡਾ ਸੱਦਾਂਗੇ, ਉਹਨੂੰ ਦਿਖਾਵਾਂਗੇ, ਸਰਪੰਚ ਸਾਹਿਬ ਵਰਗੇ ਲੈ ਕੇ ਜਾਣਗੇ ਤੁਹਾਨੂੰ ਅੱਗੇ ਕਿ ਅੱਗੇ ਕੀ ਕੁਛ ਹੋ ਰਿਹਾ, ਤੇ ਉਹ ਆ ਕੇ ਬੰਦਾ ਤੁਹਾਨੂੰ ਦੱਸੂਗਾ ਵੀ ਹਾਂ ਭਾਈ ਇਹਦੀ ਲੋੜ ਹੈਗੀ ਆ ਜਾਂ ਨਹੀਂ, ਫੇਰ ਤੁਸੀਂ ਭੇਜੋ। ਇੱਕ ਵਾਰੀ ਢੇਰ ਮਾਰ ਦੋਗੇ ਤੇ ਫਿਰ ਯਾਰ ਬਾਤ ਵੀ ਨਾ ਪੁੱਛੋ ਬੰਦੇ ਦੀ। ਇਹਨਾਂ ਨੂੰ ਅੱਜ ਨਹੀਂ, ਅਗਲੇ 3 ਮਹੀਨੇ, ਘੱਟੋ ਘੱਟ 3 ਮਹੀਨੇ ਤੁਹਾਡੀ ਜ਼ਰੂਰਤ ਆ। ਹੰਸ ਜੀ ਨੇ ਇੱਕ ਵਾਰੀ ਗੱਲ ਕਹੀ ਸੀ, ਆਪਣੇ ਨਾਲ ਕਿਸਾਨ ਅੰਦੋਲਨ 'ਚ ਵੀ ਹੋਇਆ ਵਾ ਸੀ, ਆਪਾਂ ਪਹਿਲਾਂ ਬਦਾਮ ਖਾਧੇ, ਫਿਰ ਰੁੱਖੀਆਂ ਖਾਧੀਆਂ ਸੀ। ਆਪਾਂ ਇਹਨਾਂ ਭਰਾਵਾਂ ਲਈ ਯਾਰ ਕੋਈ ਤਾਂ ਸਿਸਟਮ ਸਿਰਜ ਦਈਏ। ਜੇ ਕੋਈ ਆਉਂਦਾ ਫਿਰ ਉਹ ਹੁਣ ਇਹ ਸਿਸਟਮ ਇੱਕ ਲਈ ਐਂ ਵੀ ਲੱਗਿਆ, ਹਰਿਆਣੇ ਤੋਂ ਆ ਰਹੇ ਸੀ, ਹਿਸਾਰ ਤੋਂ, ਅਸੀਂ ਰਾਤ ਨੂੰ ਉੱਥੇ ਪਹੁੰਚੇ ਤੇ ਉਹਨਾਂ ਨੂੰ ਇੱਥੇ ਆ ਕੇ ਸਾਰਾ ਪ੍ਰਬੰਧ ਕਰਕੇ ਦਿੱਤਾ, ਸਰਪੰਚ ਸਾਹਿਬ ਲੈ ਕੇ ਗਏ ਘਰਾਂ 'ਚ। ਬੰਦਿਆਂ ਦੀ ਰੂਹ ਖੁਸ਼ ਹੋਈ ਨਾ, ਜਦੋਂ ਤੁਹਾਨੂੰ ਉਹਨਾਂ ਲੋਕਾਂ ਤੱਕ ਲੈ ਕੇ ਜਾਵਾਂਗੇ ਤੁਸੀਂ ਵੀ ਖੁਸ਼ ਹੀ ਹੋਵੋਗੇ ਵੀ ਸੇਵਾ ਕਰਕੇ ਆਏ ਆ। ਜੇ ਜਿਨ੍ਹਾਂ ਨੂੰ ਜ਼ਰੂਰਤ ਹੀ ਨਹੀਂ ਉਹਨਾਂ ਨੂੰ ਵੰਡ ਕੇ ਜਾਂ ਲੁਟਾ ਕੇ ਮੁੜ ਜਾਣਾ, ਫਿਰ ਤੁਹਾਡੀ ਮਰਜ਼ੀ ਆ, ਰੀਲਾਂ ਪਾ ਸਕਦੇ ਹੋ, ਇਹਦੇ ਨਾਲ ਤੁਸੀਂ ਰੀਲਾਂ ਵਧੀਆ ਬਣ ਸਕਦੀਆਂ, ਸੇਵਾ ਵਧੀਆ ਨਹੀਂ ਹੋ ਸਕਦੀ, ਫਰਜ਼ ਸਹੀ ਨਹੀਂ ਤੁਸੀਂ ਨਿਭਾ ਸਕਦੇ। ਸਾਡੇ ਸਾਰਿਆਂ ਤੇ ਕੁੰਡਾ ਹੰਸ ਜੀ ਰੱਖਣਗੇ, ਮੈਂ ਆਪਦੀ ਆ ਸਾਰੀ ਜ਼ਿੰਮੇਵਾਰੀ ਦਾ ਕੁੰਡਾ ਇਹਨਾਂ ਨੂੰ ਫੜਾਉਣਾ। ਇਹਨਾਂ ਨੂੰ ਮੈਂ ਹਰ ਹਫ਼ਤੇ ਦੱਸਿਆ ਕਰੂੰ ਵੀ ਸਰ ਆਹ ਸਾਡੀ ਰਿਪੋਰਟ ਆ, ਤੇ ਜਿਹੜੇ ਨੰਬਰ ਦਿੱਤੇ ਆ ਇਹ ਅਗਲੇ 3 ਮਹੀਨੇ ਤੱਕ ਹੀ ਚੱਲਣਗੇ। ਭਰਾਵਾ ਮੈਨੂੰ ਫੋਨ ਚੱਕਣ ਤੋਂ ਨਫ਼ਰਤ ਆ, ਮੈਂ ਨਹੀਂ ਫੋਨ ਚੱਕ ਸਕਦਾ। ਅਗਲੇ 3 ਮਹੀਨਿਆਂ ਦੇ ਵਿੱਚ ਜਦੋਂ ਪੂਰੀ ਸੇਵਾ ਕੰਪਲੀਟ ਹੋ ਗਈ, ਤੁਸੀਂ ਕਹੋ ਵੀ ਹੁਣ ਨਹੀਂ ਚੱਕਦੇ, ਤੁਹਾਡੀ ਜਿਹੜੀ ਵੀ ਕਾਲ ਆਊਗੀ, ਜਿਹੜਾ ਵੀ ਸਾਨੂੰ ਫੋਨ ਕਰੋਗੇ ਉਹ ਰਿਕਾਰਡ ਹੋਊਗਾ ਬਕਾਇਦਾ, ਗੱਲ ਕਰੋਗੇ, ਤਾਂ ਕਿ ਜੇ ਕੋਈ ਕੱਲ੍ਹ ਨੂੰ ਤੁਸੀਂ ਸਾਨੂੰ ਕਹੋ, ਅਸੀਂ ਨਾਲ ਦੀ ਨਾਲ ਰਿਕਾਰਡਿੰਗਾਂ ਕੱਢ ਕੇ ਸੁਣਾ ਦਾਂਗੇ ਵੀ ਭਾਈ ਆਹ ਗੱਲ ਹੋਈ ਸੀ ਆਪਣੀ। ਸਿੱਧੀ ਕਾਲ ਕਰਿਓ ਤਾਂ ਕਿ ਰਿਕਾਰਡ ਹੋ ਸਕੇ। ਹਾਂ, ਸੁਨੇਹਾ WhatsApp ਕਰ ਸਕਦੇ ਹੋ ਤੁਸੀਂ, ਪਰ ਜੇ ਕਾਲ ਕਰਨੀ ਹੈ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਵੈਸੇ ਤਾਂ ਅਸੀਂ ਕੋਸ਼ਿਸ਼ ਇਹ ਵੀ ਕਰਾਂਗੇ ਕਿ WhatsApp ਵਾਲੀ ਵੀ ਕਿਸੇ ਦੂਜੇ ਫੋਨ ਤੋਂ ਰਿਕਾਰਡ ਕਰਕੇ, ਤਾਂ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਸਵਾਲ ਨਾ ਉੱਠੇ। ਯਾਰ ਅਸੀਂ ਇੱਥੇ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਬਾਈ, ਸਾਨੂੰ ਕੋਈ ਸ਼ੌਂਕ ਨਹੀਂ ਕਿਸੇ ਤੋਂ ਕੋਈ ਸਵਾਲ ਚੁਕਾਉਣ ਦਾ, ਇਸ ਲਈ ਆਪਾਂ ਥੋੜ੍ਹਾ ਇਹਤਿਆਤਨ ਚੱਲਾਂਗੇ। ਬਾਕੀ ਹੰਸ ਜੀ ਤੋਂ ਅਸੀਂ ਸਿੱਖਦੇ ਰਵਾਂਗੇ। ਧੰਨਵਾਦ। ਜ਼ਿੰਮੇਵਾਰ ਬਣੋ ਵੀਰੇ, ਉਹੀ ਚੀਜ਼ ਭੇਜੋ ਜਿਹਦੀ ਜ਼ਰੂਰਤ ਆ। ਇੱਕ ਅਪੀਲ ਯਾਰ ਤੁਹਾਨੂੰ ਸਾਰਿਆਂ ਨੂੰ ਆ, ਜਿਹੜੇ ਮਦਦ ਕਰਨਾ ਚਾਹੁੰਦੇ ਆ, ਤੁਹਾਡੀ ਨੀਤ ਸੱਚੀ ਆ ਜਿਹਦੇ ਤੇ ਸਾਨੂੰ ਬਾਈ ਕੋਈ ਸ਼ੱਕ ਨਹੀਂ, ਪਰ ਕੀ ਜੋ ਤੁਸੀਂ ਭੇਜ ਰਹੇ ਹੋ ਉਹ ਸਹੀ ਸਮੇਂ ਤੇ ਸਹੀ ਥਾਂ ਤੇ ਭੇਜ ਰਹੇ ਹੋ, ਸਹੀ ਬੰਦਿਆਂ ਕੋਲੇ ਭੇਜ ਰਹੇ ਹੋ? ਇਹਦਾ ਇੱਕ ਸਿਸਟਮ ਬਣਾਉਣ ਦੀ ਲੋੜ ਹੈ, ਜਿਹਦੇ 'ਚ ਚਲੋ ਅਸੀਂ ਇੱਕ ਪਹਿਲ ਕਰਦੇ ਹਾਂ।
ਜਿਸ ਏਰੀਏ ਦੇ ਵਿੱਚ ਹੋ, ਫਿਲਹਾਲ ਤੁਹਾਨੂੰ ਦੱਸ ਦਿੰਦਾ ਵੀ ਹੋ ਕੀ ਰਿਹਾ। ਤੁਸੀਂ ਚੀਜ਼ ਆ ਜਾਂਦੀ ਹੈ, ਉਹ ਚੀਜ਼ ਦੀ ਕਈ ਵਾਰੀ ਉੱਥੇ ਲੋੜ ਹੀ ਨਹੀਂ ਹੁੰਦੀ। ਸਰਪੰਚ ਸਾਹਿਬ ਆ, ਆਪਾਂ ਨੂੰ ਪਤਾ sultanpur Lodhi ਵਿਖੇ ਸਭ ਤੋਂ ਵੱਧ ਸੇਵਾ ਨਿਭਾਉਣ ਵਾਲੇ ਬੰਦਿਆਂ ਚੋਂ ਆ, ਲਗਾਤਾਰ ਦਿਨ ਰਾਤ ਲੱਗੇ ਪਏ ਆ। ਜਾਂ ਸਰਦਾਰ ਜੀ ਹੰਸ ਜੀ ਆ ਜਿਹੜੇ ਆਪਾਂ ਨੂੰ ਪਤਾ ਕਿਸ਼ਤੀਆਂ ਇਹ ਤਿਆਰ ਕਰ ਰਹੇ ਆ। ਸਾਰੇ ਲੋਕ ਆਪਦੇ ਆਪਦੇ ਕਾਰਜ 'ਚ ਲੱਗੇ ਪਏ ਆ, ਪਰ ਆਪਣਾ ਮਕਸਦ ਇਹ ਸਭ 'ਚ ਇਹ ਆ ਕਿ ਯਾਰ ਜਿਹੜਾ ਸੇਵਾ ਲੈ ਕੇ ਜੇ ਤੁਸੀਂ ਤੁਰੋ, ਉਹ ਸਹੀ ਲੇਖੇ ਲੱਗ ਜੇ, ਸਹੀ ਸਮੇਂ ਤੇ ਆ ਜੇ। ਅੱਜ ਹਾਲਤ ਇਹ ਆ ਕਿ ਚੀਜ਼ਾਂ ਵੱਧ ਕੇ ਸੜ ਰਹੀਆਂ, ਪਈਆਂ ਪਈਆਂ ਗਲੀ ਜਾਂਦੀਆਂ, ਤੇ ਕੱਲ ਨੂੰ ਜਦੋਂ ਇਹ ਬਾਈ ਵਰਗਿਆਂ ਨੂੰ ਲੋੜ ਹੋਊ, ਉਦੋਂ ਵੀਰੇ ਬੌੜਨਾ ਹੀ ਕਿਸੇ ਨੇ ਨਹੀਂ, ਆਉਣਾ ਕਿਸੇ ਨੇ ਨਹੀਂ। ਕੀ ਆਪਾਂ ਇਹੋ ਜਿਹਾ ਇੱਕ ਸਿਸਟਮ ਯਾਰ ਬਣਾ ਸਕਦੇ ਹਾਂ ਵੀ ਸਾਰੇ ਬੰਦਿਆਂ ਨੂੰ ਲੋੜ ਪੈਣ ਤੇ ਹੀ ਬੁਲਾਇਆ ਜਾਵੇ ਕਿ ਅੱਜ ਭਾਈ ਇੰਨੀਆਂ ਚੀਜ਼ਾਂ ਦੀ ਲੋੜ ਹੈ, ਉਹ ਚੀਜ਼ਾਂ ਇਹਨਾਂ ਕੋਲੇ ਪਹੁੰਚ ਜਾਣ, ਜਿੱਥੇ ਵੀ ਜ਼ਰੂਰਤ ਹੈ ਉੱਥੇ ਪਹੁੰਚ ਜਾਣ। ਚਲੋ, ਪਰ ਅਸੀਂ sultanpur Lodhi ਦੇ ਵਿੱਚ ਘੱਟੋ ਘੱਟ ਇੰਨੀ ਕੁ ਸਮਰੱਥਾ ਜਾਂ ਕੋਸ਼ਿਸ਼ ਕਰ ਸਕਦੇ ਹਾਂ, ਕਿਉਂਕਿ ਸਰਪੰਚ ਸਾਹਿਬ ਆ, ਇਹ ਵੀ ਉਹ ਕਮੇਟੀ ਨਾਲ ਜੁੜੇ ਹੋਏ ਆ, ਰਾਹਤ ਕਮੇਟੀ ਹੈ ਜਿਹੜੀ ਇਹਨਾਂ ਦੇ ਪਿੰਡਾਂ ਦੀ, ਇਹਨਾਂ ਦੇ ਜ਼ਰੀਏ ਆਪਾਂ ਨੂੰ ਸਾਰੀ ਇੱਧਰਲੀ ਫੀਡਬੈਕ ਆਜੂ। ਹੰਸ ਜੀ ਤਾਂ ਚਲੋ ਜੋ ਉਹ ਦੱਸਦੇ ਆ, ਅਸੀਂ ਤਾਂ ਇਹਨਾਂ ਦੇ ਰਾਹ 'ਤੇ ਹੀ ਤੁਰਦੇ ਆ। ਮੈਂ ਤਾਂ ਇਹਨਾਂ ਦੀ ਜਿਹੜੀ ਉਹ ਗੱਲ ਸੁਣੀ ਸੀ ਵੀ ਸੇਵਾ ਤੇ ਫਰਜ਼, ਤਾਂ ਬਿਲਕੁਲ ਹੁਣ ਸਾਡਾ ਫਿਰ ਇੱਕ ਫਰਜ਼ ਆ। ਇਹਦੇ ਲਈ ਯਾਰ ਅਸੀਂ ਤੁਹਾਨੂੰ 2 ਨੰਬਰ ਜਾਰੀ ਕਰਦੇ ਹਾਂ। ਤੁਸੀਂ ਜਦੋਂ ਤੁਰਨਾ ਇਹਨਾਂ ਨੰਬਰਾਂ ਤੇ, ਜਾਂ ਤੁਰਨਾ ਵੀ ਛੱਡੋ, ਜੇ ਤੁਸੀਂ ਸੋਚ ਰਹੇ ਹੋ ਨਾ ਕਿ ਅਸੀਂ ਕੋਈ ਮਦਦ ਕਰਨੀ ਚਾਹੁੰਦੇ ਹਾਂ, ਇਹਨਾਂ ਦੋਵੇਂ ਨੰਬਰਾਂ ਤੇ ਆਪਦਾ ਨਾਮ, ਪਿੰਡ, ਸਾਰਾ ਕੁਝ, ਭਾਵੇਂ ਮੈਸੇਜ ਭੇਜੋ ਭਾਵੇਂ ਫੋਨ ਕਰ ਲਓ, ਤੁਸੀਂ ਆਪਦੀ ਸੇਵਾ ਬਾਰੇ ਦੱਸ ਦਿਓ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ। ਅਸੀਂ ਕੁਝ ਨਹੀਂ ਕਰਾਂਗੇ, ਅਸੀਂ ਜਦੋਂ ਇੱਕ ਲਿਸਟ ਬਣਾਵਾਂਗੇ ਪ੍ਰੋਪਰ, ਉਹ ਇਹਨਾਂ ਕੋਲੇ ਵੀ ਹੋਊ, ਸਰਪੰਚ ਸਾਹਿਬ ਕੋਲੇ ਵੀ ਹੋਊਗੀ, ਹੰਸ ਜੀ ਕੋਲੇ ਵੀ ਹੋਊਗੀ, ਇਕੱਲਾ ਇਹ ਨਹੀਂ ਕਿ ਸਾਡੇ ਕੋਲੇ ਹੋਊਗੀ, ਡਾਕਟਰ ਸਵੈਮਾਨ ਦੀ ਟੀਮ ਕੋਲੇ ਵੀ ਹੋਊਗੀ। ਉਹਦੇ ਜ਼ਰੀਏ ਅਸੀਂ ਇਹ ਸਾਰਾ ਕੁਝ ਕਰਕੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਅਸੀਂ ਉਹਨਾਂ ਹੀ ਬੰਦਿਆਂ ਨੂੰ ਸੱਦਗੇ ਤਾਂ ਕਿ ਯਾਰ ਸਹੀ ਥਾਂ ਤੇ ਪਹੁੰਚ ਸਕੇ। ਮਾਫ ਕਰਿਓ ਪੰਜਾਬੀਓ, ਅਸੀਂ ਬਹੁਤ ਵੱਡੇ ਦਾਨੇ ਆ, ਇਹ 'ਚ ਕੋਈ ਸ਼ੱਕ ਨਹੀਂ, ਪਰ ਜਦੋਂ ਟਰਾਲੀ ਲੁੱਟੀ ਜਾਂਦੀ ਆ ਨਾ, ਫਿਰ ਅਕਸ ਸਾਡਾ ਵੀ ਨਹੀਂ ਸਹੀ ਜਾਂਦਾ। ਕਈ ਵਾਰੀ ਸੱਚ ਬੋਲਣਾ ਜ਼ਰੂਰੀ ਹੁੰਦਾ, ਬਾਹਲੇ ਪਰਦੇ ਵੀ ਨਹੀਂ ਪਾਉਣੇ ਚਾਹੀਦੇ। ਅਵਾਰਾ ਹੋਣਾ ਸਾਡੇ ਹਿੱਤ 'ਚ ਨਹੀਂ ਮਿੱਤਰੋ, ਸਾਨੂੰ ਸਮਝਦਾਰ ਬਣਨਾ ਪੈਣਾ, ਸਾਨੂੰ ਜ਼ਿੰਮੇਵਾਰ ਬਣਨਾ ਪੈਣਾ। ਜਿੰਨੀ ਦੇਰ ਤੁਸੀਂ ਜ਼ਿੰਮੇਵਾਰੀ ਚੱਕ ਕੇ ਤੁਰਦੇ ਨਹੀਂ, ਓਨੀ ਦੇਰ ਅਸੀਂ ਕੁਝ ਵੱਡਾ ਨਹੀਂ ਸਿਰਜ ਸਕਾਂਗੇ। ਤਾਂ ਇਹੀ ਕੋਸ਼ਿਸ਼ ਆ, ਤੁਸੀਂ ਇਹਨਾਂ ਨੰਬਰਾਂ ਤੇ, ਅਸੀਂ ਇੱਕ ਚੀਜ਼ ਹੋਰ ਵੀ ਪੱਕਾ ਕਰਾਂਗੇ, ਜੇ ਅਸੀਂ ਕਹਿ ਵੀ ਦੇਗੇ ਨਾ ਤੁਹਾਨੂੰ ਵੀ ਇੱਥੇ ਆ ਭੇਜ ਦਿਓ, ਤਾਂ ਵੀ ਨਾ ਭੇਜਿਓ।
ਤੁਸੀਂ ਇੱਕ ਬੰਦਾ ਤੁਹਾਡਾ ਸੱਦਾਂਗੇ, ਉਹਨੂੰ ਦਿਖਾਵਾਂਗੇ, ਸਰਪੰਚ ਸਾਹਿਬ ਵਰਗੇ ਲੈ ਕੇ ਜਾਣਗੇ ਤੁਹਾਨੂੰ ਅੱਗੇ ਕਿ ਅੱਗੇ ਕੀ ਕੁਛ ਹੋ ਰਿਹਾ, ਤੇ ਉਹ ਆ ਕੇ ਬੰਦਾ ਤੁਹਾਨੂੰ ਦੱਸੂਗਾ ਵੀ ਹਾਂ ਭਾਈ ਇਹਦੀ ਲੋੜ ਹੈਗੀ ਆ ਜਾਂ ਨਹੀਂ, ਫੇਰ ਤੁਸੀਂ ਭੇਜੋ। ਇੱਕ ਵਾਰੀ ਢੇਰ ਮਾਰ ਦੋਗੇ ਤੇ ਫਿਰ ਯਾਰ ਬਾਤ ਵੀ ਨਾ ਪੁੱਛੋ ਬੰਦੇ ਦੀ। ਇਹਨਾਂ ਨੂੰ ਅੱਜ ਨਹੀਂ, ਅਗਲੇ 3 ਮਹੀਨੇ, ਘੱਟੋ ਘੱਟ 3 ਮਹੀਨੇ ਤੁਹਾਡੀ ਜ਼ਰੂਰਤ ਆ। ਹੰਸ ਜੀ ਨੇ ਇੱਕ ਵਾਰੀ ਗੱਲ ਕਹੀ ਸੀ, ਆਪਣੇ ਨਾਲ ਕਿਸਾਨ ਅੰਦੋਲਨ 'ਚ ਵੀ ਹੋਇਆ ਵਾ ਸੀ, ਆਪਾਂ ਪਹਿਲਾਂ ਬਦਾਮ ਖਾਧੇ ਫਿਰ ਰੁੱਖੀਆਂ ਖਾਧੀਆਂ ਸੀ। ਆਪਾਂ ਇਹਨਾਂ ਭਰਾਵਾਂ ਲਈ ਯਾਰ ਕੋਈ ਤਾਂ ਸਿਸਟਮ ਸਿਰਜ ਦਈਏ। ਜੇ ਕੋਈ ਆਉਂਦਾ ਫਿਰ ਉਹ ਹੁਣ ਇਹ ਸਿਸਟਮ ਇੱਕ ਲਈ ਐਂ ਵੀ ਲੱਗਿਆ, ਹਰਿਆਣੇ ਤੋਂ ਆ ਰਹੇ ਸੀ, ਹਿਸਾਰ ਤੋਂ, ਅਸੀਂ ਰਾਤ ਨੂੰ ਉੱਥੇ ਪਹੁੰਚੇ ਤੇ ਉਹਨਾਂ ਨੂੰ ਇੱਥੇ ਆ ਕੇ ਸਾਰਾ ਪ੍ਰਬੰਧ ਕਰਕੇ ਦਿੱਤਾ, ਸਰਪੰਚ ਸਾਹਿਬ ਲੈ ਕੇ ਗਏ ਘਰਾਂ 'ਚ। ਬੰਦਿਆਂ ਦੀ ਰੂਹ ਖੁਸ਼ ਹੋਈ ਨਾ, ਜਦੋਂ ਤੁਹਾਨੂੰ ਉਹਨਾਂ ਲੋਕਾਂ ਤੱਕ ਲੈ ਕੇ ਜਾਵਾਂਗੇ ਤੁਸੀਂ ਵੀ ਖੁਸ਼ ਹੀ ਹੋਵੋਗੇ ਵੀ ਸੇਵਾ ਕਰਕੇ ਆਏ ਆ। ਜੇ ਜਿਨ੍ਹਾਂ ਨੂੰ ਜ਼ਰੂਰਤ ਹੀ ਨਹੀਂ ਉਹਨਾਂ ਨੂੰ ਵੰਡ ਕੇ ਜਾਂ ਲੁਟਾ ਕੇ ਮੁੜ ਜਾਣਾ, ਫਿਰ ਤੁਹਾਡੀ ਮਰਜ਼ੀ ਆ, ਰੀਲਾਂ ਪਾ ਸਕਦੇ ਹੋ, ਇਹਦੇ ਨਾਲ ਤੁਸੀਂ ਰੀਲਾਂ ਵਧੀਆ ਬਣ ਸਕਦੀਆਂ, ਸੇਵਾ ਵਧੀਆ ਨਹੀਂ ਹੋ ਸਕਦੀ, ਫਰਜ਼ ਸਹੀ ਨਹੀਂ ਤੁਸੀਂ ਨਿਭਾ ਸਕਦੇ। ਸਾਡੇ ਸਾਰਿਆਂ ਤੇ ਕੁੰਡਾ ਹੰਸ ਜੀ ਰੱਖਣਗੇ, ਮੈਂ ਆਪਦੀ ਆ ਸਾਰੀ ਜ਼ਿੰਮੇਵਾਰੀ ਦਾ ਕੁੰਡਾ ਇਹਨਾਂ ਨੂੰ ਫੜਾਉਣਾ। ਇਹਨਾਂ ਨੂੰ ਮੈਂ ਹਰ ਹਫ਼ਤੇ ਦੱਸਿਆ ਕਰੂੰ ਵੀ ਸਰ ਆਹ ਸਾਡੀ ਰਿਪੋਰਟ ਆ, ਤੇ ਜਿਹੜੇ ਨੰਬਰ ਦਿੱਤੇ ਆ ਇਹ ਅਗਲੇ 3 ਮਹੀਨੇ ਤੱਕ ਹੀ ਚੱਲਣਗੇ। ਭਰਾਵਾ ਮੈਨੂੰ ਫੋਨ ਚੱਕਣ ਤੋਂ ਨਫ਼ਰਤ ਆ, ਮੈਂ ਨਹੀਂ ਫੋਨ ਚੱਕ ਸਕਦਾ। ਅਗਲੇ 3 ਮਹੀਨਿਆਂ ਦੇ ਵਿੱਚ ਜਦੋਂ ਪੂਰੀ ਸੇਵਾ ਕੰਪਲੀਟ ਹੋ ਗਈ, ਤੁਸੀਂ ਕਹੋ ਵੀ ਹੁਣ ਨਹੀਂ ਚੱਕਦੇ, ਤੁਹਾਡੀ ਜਿਹੜੀ ਵੀ ਕਾਲ ਆਊਗੀ, ਜਿਹੜਾ ਵੀ ਸਾਨੂੰ ਫੋਨ ਕਰੋਗੇ ਉਹ ਰਿਕਾਰਡ ਹੋਊਗਾ ਬਕਾਇਦਾ, ਗੱਲ ਕਰੋਗੇ, ਤਾਂ ਕਿ ਜੇ ਕੋਈ ਕੱਲ੍ਹ ਨੂੰ ਤੁਸੀਂ ਸਾਨੂੰ ਕਹੋ ਅਸੀਂ ਨਾਲ ਦੀ ਨਾਲ ਰਿਕਾਰਡਿੰਗਾਂ ਕੱਢ ਕੇ ਸੁਣਾ ਦਾਂਗੇ ਵੀ ਭਾਈ ਆਹ ਗੱਲ ਹੋਈ ਸੀ ਆਪਣੀ। ਸਿੱਧੀ ਕਾਲ ਕਰਿਓ ਤਾਂ ਕਿ ਰਿਕਾਰਡ ਹੋ ਸਕੇ। ਹਾਂ, ਸੁਨੇਹਾ WhatsApp ਕਰ ਸਕਦੇ ਹੋ ਤੁਸੀਂ, ਪਰ ਜੇ ਕਾਲ ਕਰਨੀ ਆ ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਵੈਸੇ ਤਾਂ ਅਸੀਂ ਕੋਸ਼ਿਸ਼ ਇਹ ਵੀ ਕਰਾਂਗੇ ਕਿ WhatsApp ਵਾਲੀ ਵੀ ਕਿਸੇ ਦੂਜੇ ਫੋਨ ਤੋਂ ਰਿਕਾਰਡ ਕਰਕੇ, ਤਾਂ ਕਿ ਕੱਲ੍ਹ ਨੂੰ ਸਾਡੇ ਤੇ ਕੋਈ ਸਵਾਲ ਨਾ ਉੱਠੇ। ਯਾਰ ਅਸੀਂ ਇੱਥੇ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ ਬਾਈ, ਸਾਨੂੰ ਕੋਈ ਸ਼ੌਂਕ ਨਹੀਂ ਕਿਸੇ ਤੋਂ ਕੋਈ ਸਵਾਲ ਚੁਕਾਉਣ ਦਾ, ਇਸ ਲਈ ਆਪਾਂ ਥੋੜ੍ਹਾ ਇਹਤਿਆਤਨ ਚੱਲਾਂਗੇ, ਬਾਕੀ ਹੰਸ ਜੀ ਤੋਂ ਅਸੀਂ ਸਿੱਖਦੇ ਰਵਾਂਗੇ। ਧੰਨਵਾਦ, ਜ਼ਿੰਮੇਵਾਰ ਬਣੋ ਵੀਰੇ, ਉਹੀ ਚੀਜ਼ ਭੇਜੋ ਜਿਹਦੀ ਜ਼ਰੂਰਤ ਆ। Thank you.